ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਵਿਕਰਮ ਸਿੰਘ ਇੰਟਰਨੈਸ਼ਨਲ ਰਿਸ਼ੀ ਚੈਂਪੀਅਨਸ਼ਿਪ ਪਾਵਰ ਲਿਫਟਿੰਗ ਦੇ ਦੋ ਮੈਡਲ ਜਿੱਤ ਕੇ ਜਿੱਥੇ ਪੇਰੈਂਟਸ ਦੇ ਨਾਲ ਨਾਲ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦਾ ਵੀ ਨਾਮ ਰੋਸ਼ਨ ਕੀਤਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੈਰੀਟੇਜ ਦੇ ਪ੍ਰਾਂਗਣ ਦੇ ਵਿੱਚ ਵਿਕਰਮ ਸਿੰਘ ਜੀਤ ਸਿੰਘ ਪਹੁੰਚੇ ਹਨ, ਜਿੱਥੇ ਉਹਨਾਂ ਦਾ ਭਾਵ ਸਵਾਗਤ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਬਿੰਦਰ ਸਿੰਘ ਘਰਾਚੋਂ ਵੀ ਨਾਲ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਜਿੱਥੇ ਸਕੂਲ ਦੇ ਸਟਾਫ ਅਤੇ ਮੈਨੇਜਮੈਂਟ ਵੱਲੋਂ ਅਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤੇ ਜਾ ਰਹੇ ਹਨ, ਜੋ ਕਿ ਆਪਣੇ ਆਪ ਦੇ ਵਿੱਚ ਭਾਵ ਸਵਾਗਤ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੈਰੀਟੇਜ ਦੇ ਸਕੂਲ ਦੇ ਪ੍ਰਾਂਗਣ ਦੇ ਵਿੱਚ ਭਾਵ ਸਵਾਗਤ ਕੀਤਾ ਜਾ ਰਿਹਾ ਹੈ, ਜਿੱਥੇ ਹੈਰੀਟੇਜ ਦੇ ਸਕੂਲ ਦੇ ਵਿੱਚ ਸਪੋਰਟਸ ਫੈਸਟ ਪ੍ਰੋਗਰਾਮ ਚੱਲ ਰਹੇ ਹਨ ਅਤੇ ਇਸ ਮੌਕੇ ਤੇ ਉਸਦੇ ਪਹੁੰਚਣ ਤੇ ਉੱਥੇ ਉਹਨਾਂ ਦੀ ਕਾਮਯਾਬੀ ਨੂੰ ਮੁੱਖ ਰੱਖਦੇ ਹੋਏ ਸਨਮਾਨ ਕੀਤੇ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਕੂਲ ਦੇ ਸਟਾਫ ਦੇ ਨਾਲ ਨਾਲ ਮੀਡੀਆ ਕਰਮੀ ਨਜ਼ਰ ਆ ਰਹੇ ਹਨ ਅਤੇ ਸਕੂਲ ਦੇ ਵਿੱਚ ਚੱਲ ਰਹੇ ਸਪੋਰਟਸ ਪ੍ਰੋਗਰਾਮ ਦੇ ਵਿੱਚ ਦ੍ਰਿਸ਼ ਨਜ਼ਰ ਆ ਰਹੇ ਹਨ, ਜਿੱਥੇ ਕਿ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਜਿੱਥੇ ਆਪਣੇ ਆਪ ਇੱਕ ਇਤਿਹਾਸਕ ਪਲ ਬਣ ਜਾਂਦੇ ਹਨ, ਜਿੱਥੇ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਬੱਚਿਆਂ ਨੂੰ ਸਪੋਰਟਸ ਦੇ ਨਾਲ ਨਾਲ ਐਜੂਕੇਸ਼ਨ ਅਤੇ ਸਪੋਰਟਸ ਸਭ ਤੋਂ ਵੱਡੀ ਜ਼ਰੂਰਤ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਕੂਲ ਦੇ ਪ੍ਰਿੰਸੀਪਲ ਉਹਨਾਂ ਦਾ ਬੱਚਿਆਂ ਨਾਲ ਇੰਟਰੋਡਕਸ਼ਨ ਕਰਾ ਰਹੇ ਹਨ ਅਤੇ ਬੱਚਿਆਂ ਨੂੰ ਵੀ ਮੋਟੀਵੇਸ਼ਨ ਕਰ ਰਹੇ ਹਨ ਕਿ ਸਪੋਰਟਸ ਦੇ ਵਿੱਚ ਸਭ ਤੋਂ ਅੱਜ ਸਮੇਂ ਦੀ ਲੋੜ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਕੂਲ ਦੇ ਪ੍ਰਿੰਸੀਪਲ, ਮੈਨੇਜਮੈਂਟ ਅਤੇ ਵਿਕਰਮਜੀਤ ਸਿੰਘ।
Vikram win the international level. ये हम सबके लिए बड़े ही मान की बात है कि विक्रम ने ना ही अपने पेरेंट्स का, स्कूल का, इवन इस इलाके का नहीं कहूंगी, बल्कि पूरे देश का मान बढ़ाया है। तो एक बार जोर से और क्लैपिंग हो जाए विक्रम के लिए।
किया हमारे स्कूल का और मेरे सभी साथ पढ़ने वाले बच्चों का और हमारे टीचर्स का, मेरे कोच का, जिन्होंने मेरा सपोर्ट किया और मैं इंटरनेशनल खेल कर आया। ये मेरी मेहनत, पहले मैं नेशनल खेला, उसके बाद मैंने ट्रायल दिए तो मैं इंटरनेशनल खेल सका। मैं आपको भी कहना चाहूँगा कि आप भी अगर पढ़ाई में नहीं तो स्पोर्ट्स में कुछ कर कर दिखाएं और हमारे स्कूल का मान, स्कूल का नाम रोशन करें। Thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ।
ਵਿਕਰਮ, ਦੋ ਪਾਵਰ ਲਿਫਟਿੰਗ ਦੇ ਵਿੱਚ ਦੋ ਜਿਹੜੇ ਗੋਲਡ ਮੈਡਲ ਲੈ ਕੇ ਆਏ ਹੋ, ਕਿੱਥੋਂ ਸਟਾਰਟਿੰਗ ਕੀਤੀ, ਕਿੱਥੋਂ ਸ਼ੌਂਕ ਪਿਆ ਤੁਹਾਨੂੰ ਇਸ ਗੇਮ ਦੇ ਵਿੱਚ?
ਹਾਂਜੀ। ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਜਿੰਮ ਹੀ ਲਗਾਉਂਦਾ ਸੀਗਾ ਜੀ, ਤਾਂ ਉੱਥੇ ਮੈਨੂੰ ਪਤਾ ਲੱਗਿਆ ਵੀ ਪਾਵਰ ਲਿਫਟਿੰਗ ਵੀ ਇੱਕ ਗੇਮ ਹੈ, ਇਹ 'ਚ ਵਧੀਆ ਫਿਊਚਰ ਬਣਾ ਸਕਦੇ ਆਪਾਂ। ਤਾਂ ਮੈਂ ਪਾਵਰ ਲਿਫਟਿੰਗ 'ਚ ਕੰਟੀਨਿਊ ਕੀਤਾ, ਸਟਾਰਟ ਕਰੀ। ਮੈਂ ਛੋਟੇ ਕੰਪੀਟੀਸ਼ਨਸ ਖੇਡਿਆ, ਜ਼ੋਨ ਦੇ, ਜ਼ੋਨ ਲੈਵਲ ਦੇ, ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, ਤਾਂ ਨੈਸ਼ਨਲ 'ਚ ਵੀ ਖੇਡਿਆ ਮੈਂ। ਮੇਰੇ ਨੈਸ਼ਨਲ 'ਚ ਪੰਜ ਗੋਲਡ ਮੈਡਲ ਹਾਲੇ ਤੱਕ ਆ ਚੁੱਕੇ ਨੇ।
ਇਸ ਗੇਮ ਨੂੰ ਅੱਗੇ ਲਿਜਾਣ ਲਈ ਕਿਹਦੀ ਹੈਲਪ ਲੈ ਕੇ ਚੱਲੇ ਤੁਸੀਂ ਅੱਗੇ?
ਇਸ ਗੇਮ ਨੂੰ ਅੱਗੇ ਲਿਜਾਉਣ ਲਈ ਜੀ ਮੇਰੇ ਕੋਚ ਦੀਪਿੰਦਰ ਸਿੰਘ ਦਾ ਬਹੁਤ ਧੰਨਵਾਦ ਹੈ। ਉਹਨਾਂ ਨੇ ਮੈਨੂੰ ਇਕੱਲੀ ਇਕੱਲੀ ਚੀਜ਼ ਦੱਸੀ ਵੀ ਕਿਵੇਂ ਟੈਕਨੀਕਸ ਹੁੰਦੀਆਂ ਨੇ ਇਹ ਗੇਮ ਦੀਆਂ ਅਤੇ ਕਿਵੇਂ ਅਸੀਂ ਇਹਨੂੰ ਵਧੀਆ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ ਬਿਨਾਂ ਕਿਸੇ ਇੰਜਰੀ ਤੋਂ।
ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਦੋਂ ਕਿਸੇ ਵੀ ਗੇਮ ਦੇ ਵਿੱਚ ਬਾਹਰ ਵੀ ਜਾਣਾ ਹੁੰਦਾ ਹੈ, ਨਾਲ ਸਟੱਡੀ ਵੀ ਕਰਨੀ ਹੁੰਦੀ ਹੈ, ਘਰੋਂ ਕਿੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ?
ਹਾਂਜੀ।
ਘਰੇ ਜਿਹੜੇ ਪੇਰੈਂਟਸ ਨੇ ਉਹਨਾਂ ਵੱਲੋਂ ਕੀ ਜਿਹੜਾ ਤੁਹਾਨੂੰ ਰਿਸਪੌਂਸ ਮਿਲਿਆ ਇਸ ਗੇਮ?
ਘਰੋਂ ਹਮੇਸ਼ਾ ਵਧੀਆ ਹੀ ਰਿਸਪੋਂਸ ਮਿਲਿਆ ਜੀ, ਉਹਨਾਂ ਨੇ ਸਪੋਰਟ ਕਰਿਆ। ਘਰਦਿਆਂ ਦੀ ਸਪੋਰਟ ਤੋਂ ਬਿਨਾਂ ਆਪਾਂ ਕੋਈ ਵੀ ਚੀਜ਼ ਨਹੀਂ ਕਰ ਸਕਦੇ, ਤਾਂ ਮੈਨੂੰ ਘਰਦਿਆਂ ਨੇ ਸਪੋਰਟ ਕਰਿਆ। ਮੇਰੇ ਪਹਿਲਾਂ ਵੀ ਸਾਡੇ ਘਰੇ ਸਾਰੇ ਸਪੋਰਟਸ ਨਾਲ ਰਿਲੇਟਿਡ ਨੇ, ਤਾਂ ਸਾਡੀ ਬਲੱਡ ਲਾਈਨ ਸਪੋਰਟਸ ਹੀ ਆ, ਤਾਂ ਇਸ ਕਰਕੇ ਮੈਨੂੰ ਵੀ ਕੋਈ ਇੰਨੀ ਤਕਲੀਫ ਨਹੀਂ ਮਿਲੀ ਘਰੋਂ ਅਤੇ ਸਪੋਰਟ ਕਰਿਆ।
ਅੱਛਾ ਵਿਕਰਮ, ਘਰ ਦੇ ਨਾਲ ਜਿੱਥੇ ਤੁਸੀਂ ਸਟੱਡੀ ਕਰ ਰਹੇ ਹੁੰਦੇ ਹੋ, ਕਿਹੜੇ ਸਕੂਲ 'ਚ ਸਟੱਡੀ ਕਰਦੇ ਸੀ ਅਤੇ ਕਿਵੇਂ ਸਕੂਲ ਦੇ ਵਿੱਚੋਂ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਹਾਂਜੀ। ਤਾਂ ਮੈਂ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਤੋਂ ਸਟੱਡੀ ਕਰ ਰਿਹਾ ਸੀ ਅਤੇ ਸਕੂਲ ਨੇ ਹਮੇਸ਼ਾ ਮੈਨੂੰ ਸਪੋਰਟ ਕਰਿਆ। ਜੇ ਮੈਂ ਕਿਤੇ ਕੰਪੀਟੀਸ਼ਨ ਖੇਡਣ ਜਾਣਾ ਤਾਂ ਉਹਦੇ ਲਈ ਮੈਨੂੰ ਛੁੱਟੀਆਂ ਵੀ ਆਸਾਨੀ ਨਾਲ ਮਿਲ ਜਾਂਦੀਆਂ ਸੀ। ਸਾਡੇ ਪ੍ਰਿੰਸੀਪਲ ਮੈਮ ਨੇ, ਸਾਡੇ ਮਿੱਤਲ ਸਰ ਨੇ ਹਮੇਸ਼ਾ ਸਪੋਰਟ ਕਰੀ, ਉਹਨਾਂ ਨੇ ਸਾਨੂੰ ਹਮੇਸ਼ਾ ਮੋਟੀਵੇਟ ਕਰਿਆ। ਜੇ ਮੈਂ ਨੈਸ਼ਨਲ ਖੇਡਣ ਜਾਂਦਾ ਸੀ ਜਾਂ ਹੁਣ ਇੰਟਰਨੈਸ਼ਨਲ ਖੇਡ ਕੇ ਆਇਆ, ਤਾਂ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅਤੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਜਾਂਦਾ ਸੀ।
ਵਿਕਰਮ, ਇਸ ਜਰਨੀ ਦੌਰਾਨ ਤੁਹਾਨੂੰ ਕਿਸ ਤਰ੍ਹਾਂ ਦੇ ਚੈਲੰਜਸ ਫੇਸ ਕਰਨੇ ਪਏ?
ਇਸ ਜਰਨੀ ਦੌਰਾਨ ਸਰ ਚੈਲੰਜਿਸ ਤਾਂ ਬਹੁਤ ਆਏ, ਜਿਵੇਂ ਕਈ ਵਾਰੀ ਹਰੇਕ ਵਾਰ ਆਪਣਾ ਮੈਡਲ ਨਹੀਂ ਆਉਂਦਾ ਹੁੰਦਾ, ਕਈ ਵਾਰੀ ਮੇਰਾ ਮੈਡਲ ਵੀ ਨਹੀਂ ਆਇਆ। ਜੋ ਮੈਂ ਸ਼ੁਰੂ ਸ਼ੁਰੂ ਸਟਾਰਟ ਕਰੀ, ਤਾਂ ਫਿਰ ਮੈਂ ਆਪਣਾ ਮਨ ਨੂੰ ਦਿਲਾਸਾ ਦਿੱਤੀ ਅਤੇ ਐਂ ਹੀ ਕਿਹਾ ਵੀ ਚਲੋ ਮੈਂ ਆਪਦੀ ਲਿਫਟਾਂ ਵਧਾਈਆਂ, ਮੈਂ ਪ੍ਰੈਕਟਿਸ ਕਰੀ ਅਤੇ ਤਾਂ ਮੈਂ ਗੋਲਡ ਮੈਡਲ ਲੈ ਸਕਿਆ।
ਅੱਛਾ, ਇੱਕ ਇਸ ਗੇਮ ਦੇ ਦੌਰਾਨ ਈਵਨ ਕਿ ਕਈ ਜਿਹੜੀਆਂ ਕੰਟਰੀਜ਼ ਨੇ ਉਹ ਬੈਨ ਵੀ ਕਰ ਚੁੱਕੀਆਂ ਨੇ ਡਿਊ ਟੂ ਸਟੀਰੋਇਡ। ਤੁਹਾਨੂੰ ਇਸ ਤਰ੍ਹਾਂ ਦੀ ਕੋਈ ਫੇਸ ਕਰਨਾ ਪਿਆ ਉਸ ਕੰਪੀਟੀਸ਼ਨ ਦੇ ਦੌਰਾਨ?
ਤਾਂ ਕਈ ਬੰਦੇ ਸੀਗੇ ਜੋ ਮੇਰੇ ਤੋਂ ਅੱਗੇ ਨਿਕਲ ਗਏ ਇਸ ਸਟੀਰੋਇਡ ਕਰਕੇ, ਪਰ ਮੈਂ ਅੱਜ ਤੱਕ ਇਹ ਰਾਹ ਨਹੀਂ ਚੁਣਿਆ। ਮੈਂ ਹਮੇਸ਼ਾ ਨੈਚੁਰਲ ਆਪਣੀ ਘਰ ਦੀ ਖੁਰਾਕ ਨਾਲ ਸਾਰਾ ਪ੍ਰੈਕਟਿਸ ਕਰੀ ਅਤੇ ਗੋਲਡ ਮੈਡਲ ਜਿੱਤਿਆ। ਅਤੇ ਜਿਹੜੇ ਮੈਂ ਕੰਪੀਟੀਸ਼ਨ ਵੀ ਖੇਡੇ, ਉਹ 'ਚ ਮੈਂ ਆਪਦਾ ਡੋਪ ਟੈਸਟ ਦੇ ਕੇ ਖੇਡੇ ਵੀ ਮੈਂ ਬਿਲਕੁਲ ਨੈਚੁਰਲ ਖੇਡ ਰਿਹਾ।
ਜਿਵੇਂ ਤੁਸੀਂ ਮਤਲਬ ਕਿ ਖੇਡ ਕੇ ਆਏ ਹੋ ਵੀ ਤੁਹਾਡੇ ਸਕੂਲ ਦੇ ਬੱਚੇ, ਤੁਹਾਡੇ ਯਾਰ ਦੋਸਤ, ਤੁਹਾਡਾ ਆਲਾ ਦੁਆਲਾ ਜਿਹੜੇ ਬੱਚੇ ਮਤਲਬ ਕਿ ਕਹਿ ਸਕਦੇ ਹਾਂ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤਾਂ ਜੇ ਆਪਾਂ ਨਸ਼ੇ ਕਰਦੇ ਹਾਂ ਤਾਂ ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਜੇ ਅੱਜ ਕੱਲ੍ਹ ਦੇ ਜਵਾਕ ਕੋਈ ਨਸ਼ਾ ਵੀ ਕਰਦਾ ਤਾਂ ਉਹ ਐ ਆਪਦੇ ਆਪ ਨੂੰ ਸਮਝਦੇ ਵੀ ਅਸੀਂ ਕੂਲ ਲੱਗਦੇ ਹਾਂ, ਪਰ ਇਹੋ ਜਿਹੀ ਗੱਲ ਨਹੀਂ। ਜੇ ਆਪਾਂ ਸਪੋਰਟਸ ਕਰਾਂਗੇ ਤਾਂ ਉਹੀ ਸਾਨੂੰ ਅੱਗੇ ਲੈ ਕੇ ਜਾਊਗਾ। ਅਸੀਂ ਆਪਦੇ ਸਕੂਲ ਦਾ, ਆਪਦੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ, ਜਿਵੇਂ ਮੈਂ ਕਰਿਆ ਹੁਣ।
ਮਿੱਤਲ ਸਾਹਿਬ, ਤੁਹਾਡੇ ਸਕੂਲ ਦਾ ਬੱਚਾ ਪਾਵਰ ਲਿਫਟਿੰਗ ਦੇ ਵਿੱਚੋਂ ਦੋ ਗੋਲਡ ਮੈਡਲ ਲੈ ਕੇ ਆਇਆ ਅਤੇ ਕਾਫੀ ਬੱਚਿਆਂ ਨੂੰ ਵੀ ਜਿਹੜੀ ਹੋਰ ਪ੍ਰੇਰਣਾ ਮਿਲੂਗੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਨੂੰ ਇਹ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ ਵੀ ਇਸ ਬੱਚੇ ਦੀ ਉਪਲਬਧੀ ਹੈ ਜੋ ਇਹ ਆਪਾਂ ਨੂੰ ਦਿਖਦੀ ਹੈ ਜੇ ਉਪਲਬਧੀ ਹੈ, ਪਰ ਇਹਦੇ ਪਿੱਛੇ ਜਿਹੜੀ ਇਹਦੀ ਮਿਹਨਤ ਹੈ ਉਹ ਸਕੂਲ ਨੂੰ ਪਤਾ, ਇਹਦੇ ਕੋਚ ਨੂੰ ਪਤਾ ਅਤੇ ਇਸ ਨੂੰ ਪਤਾ ਹੈ। ਇਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਸਾਨੂੰ ਬੜੀ ਖੁਸ਼ੀ ਹੈ।
ਜਿਸ ਤਰ੍ਹਾਂ ਵਿਕਰਮਜੀਤ ਨੇ ਜਿਹੜੀ ਮਿਹਨਤ ਕੀਤੀ ਆ, ਹੋਰ ਕਿਹੜੀਆਂ ਕਿਹੜੀਆਂ ਗੇਮਾਂ ਤੁਹਾਡੇ ਸਕੂਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਵਿਕਰਮਜੀਤ ਨੇ ਭਵਾਨੀਗੜ੍ਹ ਦਾ ਨਹੀਂ, ਮਤਲਬ ਤੁਹਾਡੇ ਸਕੂਲ ਦਾ ਨਹੀਂ, ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਜਿਹੜਾ ਨਾਮ ਰੋਸ਼ਨ ਕੀਤਾ।
ਸਕੂਲ ਦੇ ਵਿੱਚ ਜੋ ਬੱਚੇ ਲੈਵਲ 'ਤੇ ਜਿਹੜੀਆਂ ਗੇਮਸ ਹੋਣੀਆਂ ਚਾਹੀਦੀਆਂ ਸਾਰੀਆਂ ਪ੍ਰੋਵਾਈਡਡ ਹੈ। ਹੁਣ ਇਸ ਤੋਂ ਬਾਅਦ ਮੈਂ ਭਵਾਨੀਗੜ੍ਹ ਦੇ ਵਿੱਚ ਇੱਕ ਈਵਨਿੰਗ ਅਕੈਡਮੀ ਬਣਾਉਣ ਦਾ ਪਲੈਨ ਕਰ ਰਿਹਾ, ਜਿਸ ਦੇ ਵਿੱਚ ਸ਼ਾਮ ਨੂੰ ਬੱਚੇ ਸਵੀਮਿੰਗ ਹੋਇਆ, ਐਥਲੈਟਿਕਸ ਹੋਇਆ, ਸਕੇਟਿੰਗ ਹੋਇਆ, ਡਾਂਸ ਹੋਇਆ, ਉਹ ਸਾਰੇ ਇੱਥੇ ਕਰ ਸਕਦੇ ਹੈ, ਕਿਉਂਕਿ ਭਵਾਨੀਗੜ੍ਹ ਇੱਕ ਛੋਟਾ ਟਾਊਨ ਹੋਣ ਦੇ ਨਾਤੇ ਕੋਈ ਸ਼ਾਮ ਨੂੰ ਕੁਛ ਕਰਨ ਨੂੰ ਹੈ ਨਹੀਂ ਬੱਚਿਆਂ ਲਈ। ਉਹ ਆਪਣੇ ਗਲਤ ਕੰਮਾਂ ਵੱਲ ਜਾਂ ਗਲੀਆਂ 'ਚ ਖੇਡਦੇ ਹੈ। ਇਸ ਲਈ ਮੇਰੀ ਕੋਸ਼ਿਸ਼ ਹੈ ਭਵਾਨੀਗੜ੍ਹ ਦੇ ਵਿੱਚ ਇਸ ਤਰ੍ਹਾਂ ਦਾ ਇਨਫਰਾਸਟਰਕਚਰ ਪ੍ਰੋਵਾਈਡ ਕੀਤਾ ਜਾਵੇ।
ਜਿਸ ਤਰ੍ਹਾਂ ਵਿਕਰਮਜੀਤ ਜਿਹੜਾ ਮੈਡਲ ਹਾਸਲ ਕਰਕੇ ਅੱਜ ਸਕੂਲ ਦੇ ਵਿੱਚ ਵੀ ਤੁਹਾਡੇ ਜਿਹੜੀ ਪੂਰੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ, ਹੋਰ ਬੱਚਿਆਂ ਦੇ ਵਿੱਚ ਕਿੱਦਾਂ ਦਾ ਹੈਗਾ ਰੁਝਾਨ ਇਸ ਵਿਕਰਮਜੀਤ ਨੂੰ ਦੇਖ ਕੇ?
ਮੈਨੂੰ ਪੂਰੀ ਉਮੀਦ ਹੈ ਅੱਜ ਵਿਕਰਮ ਦੀ ਉਪਲਬਧੀ ਦੇਖ ਕੇ ਬਹੁਤ ਬੱਚੇ ਮੋਟੀਵੇਟ ਹੋਣਗੇ ਅਤੇ ਵਿਕਰਮ ਨੂੰ ਮੈਂ ਇੱਕ ਗੱਲ ਕਹੂੰਗਾ ਵੀ ਇਹ ਜੋ ਤੈਨੂੰ ਮੈਡਲ ਦਿੱਤਾ ਇਹ ਤੇਰੀ ਸ਼ੁਰੂਆਤ ਹੈ, ਇਸ ਤੋਂ ਅੱਗੇ ਤੈਨੇ ਬਹੁਤ ਦੂਰ ਜਾਣਾ ਹੈ। ਓਲੰਪਿਕਸ ਦਾ ਟਾਰਗੇਟ ਰੱਖੋ, ਕਿਉਂਕਿ ਜੇ ਤੁਸੀਂ ਟਾਰਗੇਟ ਵੱਡਾ ਹੋਊਗਾ ਤਾਂ ਹੀ ਅਚੀਵ ਕਰ ਪਾਵਾਂਗੇ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ, ਜੋ ਬੱਚੇ ਦਾ ਜਿਸ 'ਚ ਇੰਟਰਸਟ ਹੈਗਾ, ਠੀਕ ਹੈ ਵੀ ਪੇਰੈਂਟਸ ਨੂੰ ਹੁੰਦਾ ਵੀ ਮੇਰਾ ਬੱਚਾ ਪੜ੍ਹੇ, ਪੜ੍ਹਨਾ ਵੀ ਜ਼ਰੂਰੀ ਹੈ, ਪਰ ਜੇ ਬੱਚੇ ਦਾ ਇੰਟਰਸਟ ਗੇਮਸ ਦੇ ਵਿੱਚ ਹੈ ਤਾਂ ਉਹ ਕੋਈ ਬੁਰਾਈ ਨਹੀਂ ਹੈ। ਇਹ ਬੱਚਾ ਇੱਕ ਐਗਜ਼ਾਮਪਲ ਹੈ ਜਾਂ ਹੋਰ ਵੀ ਬਹੁਤ ਬੱਚੇ, ਜਿਵੇਂ ਕ੍ਰਿਕਟ ਦੇ ਵਿੱਚ 18 ਸਾਲ ਦਾ ਜਸਵੀ ਅੱਜ ਬਹੁਤ ਅੱਛੀਆਂ ਮੱਲਾਂ ਮਾਰ ਰਿਹਾ, ਵੀ ਬੱਚਿਆਂ ਨੂੰ ਸਪੋਰਟਸ ਵੀ ਆਪਣਾ ਕੈਰੀਅਰ ਚੁਣ ਲੈਣਾ ਚਾਹੀਦਾ।
हाँ जी मैम, क्या नाम है आपका?
Sir, doctor Gurpreet Kaur, principal, heritage public school.
Gurpreet ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ, ਤੁਹਾਡੇ ਸਕੂਲ ਦਾ ਬੱਚਾ ਮਿਹਨਤ ਕਰਕੇ ਦੋ ਗੋਲਡ ਮੈਡਲ ਲੈ ਕੇ ਆਇਆ ਪਾਵਰ ਲਿਫਟਿੰਗ ਦੇ ਵਿੱਚ?
It's a proud moment to all of us, sir, ਕਿ ਇਹ ਬਹੁਤ ਵੱਡੀ ਇੱਕ ਮਾਣ ਦੀ ਗੱਲ ਹੈ ਜੋ ਬੱਚੇ ਨੇ ਅਚੀਵ ਕੀਤਾ ਹੈ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਇੰਟਰਨੈਸ਼ਨਲ ਲੈਵਲ ਤੇ ਜਾਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਹ ਤਾਂ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਬੱਚਾ ਦੋ ਇੰਟਰਨੈਸ਼ਨਲ ਲੈਵਲ ਦੇ ਵਿੱਚ ਦੋ ਗੋਲਡ ਲੈ ਕੇ ਆਇਆ।
ਜਿਸ ਤਰ੍ਹਾਂ ਸਕੂਲ ਦੇ ਵਿੱਚ ਸਟੱਡੀ ਦੇ ਨਾਲ ਗੇਮਾਂ ਕਰਨੀਆਂ, ਉਹਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਿੱਦਾਂ ਦੀਆਂ ਇਹਨਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਈਆਂ ਜਾਂ ਤੁਸੀਂ ਸਟੱਡੀ ਦੇ ਵਿੱਚ ਕੀ ਦੇਖਿਆ, ਕੀ ਜਿਹੜਾ ਚੇਂਜ ਆਇਆ ਵਿਕਰਮਜੀਤ ਦੇ ਵਿੱਚ?
ਸਰ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡਾ ਜਿਹੜਾ ਟਾਈਮ ਸਕੇਜੂਲ ਹੈ, ਟਾਈਮ ਟੇਬਲ ਸਾਡੇ ਸਕੂਲ ਦਾ ਹੈ, ਉਹਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਸਪੋਰਟਸ ਲਈ ਬਹੁਤ ਪ੍ਰੇਰਿਤ ਕਰਦੇ ਹਾਂ ਕਿ ਬੱਚੇ ਜਿਹੜੇ ਹੈ ਗਰਾਊਂਡ 'ਤੇ ਜਾਣ, ਗਰਾਊਂਡ ਲੈਵਲ 'ਤੇ ਜਾ ਕੇ ਆਪਣੇ ਆਪ ਨੂੰ ਫਿਟਨੈਸ ਦੇ ਵਿੱਚ ਅੱਗੇ ਲੈ ਕੇ ਆਉਣ। ਇੱਦਾਂ ਹੀ ਉਹ ਸਟਾਰਟਿੰਗ ਦੇ ਵਿੱਚ ਸਾਡੇ ਸਾਰੇ ਬੱਚੇ ਹੀ ਇਹ ਜਾ ਰਹੇ ਆ। ਵਿਕਰਮ ਵੀ ਉਹਨਾਂ ਵਿੱਚੋਂ ਇੱਕ ਹੈ। ਪਹਿਲਾਂ ਇਹਨੇ ਇੱਥੇ ਗਰਾਊਂਡਿੰਗ ਵੀ ਕੀਤੀ ਹੈ, ਸਾਰਾ ਸਪੋਰਟਸ ਦੇ ਵਿੱਚ ਇਹ ਰਿਹਾ ਹੈ। ਸਪੋਰਟ ਦੇ ਵਿੱਚ ਰਹਿਣ ਦੇ ਨਾਲ ਇਹਦੇ ਵਿੱਚ ਇੱਕ ਕਾਬਲੀਅਤ ਆਈ ਕਿ ਨਹੀਂ, ਮੈਨੂੰ ਹੋਰ ਅੱਗੇ ਵਧਣਾ ਚਾਹੀਦਾ ਹੈ। ਆਫਟਰ that ਇਹ ਫਿਰ ਜਿਮ ਗਿਆ। ਜਿਮ ਦੇ ਵਿੱਚ ਇਹਨੂੰ ਪ੍ਰੇਰਨਾ ਮਿਲੀ ਕਿ ਮੈਂ ਪਾਵਰ ਲਿਫਟਿੰਗ ਕਰ ਸਕਦਾ, ਮੇਰੀ ਬਾਡੀ ਇੰਨੀ ਸਟਰੈਂਥ ਏਬਲ ਹੈਗੀ ਹੈ ਕਿ ਮੈਂ ਸਟਰੈਂਥ ਚੱਕ ਸਕਦਾ। ਤਾਂ ਸੋ that ਇਹਦਾ ਜਿਹੜਾ ਸੀਗਾ ਸਟੱਡੀ ਰਿਲੇਟਿਡ ਤੇ ਸਪੋਰਟਸ ਰਿਲੇਟਿਡ ਸਕੂਲ ਤੋਂ ਹੀ ਸ਼ੁਰੂ ਹੋਇਆ। ਜਿਵੇਂ ਕਿ ਇਹਨੇ ਦੱਸਿਆ ਵੀ ਸਾਡੇ ਬਲੱਡ 'ਚ ਵੀ ਹੈ, ਉਹ ਵੀ ਇਹਦੇ ਨਾਲ ਨਾਲ ਚੱਲ ਰਿਹਾ ਹੈ। ਪਾਵਰ ਲਿਫਟਿੰਗ ਆਪਣੇ ਆਪ ਦੇ ਇੱਕ ਬਹੁਤ ਮਿਹਨਤ ਵਾਲਾ ਕੰਮ ਹੈ, ਕਿਉਂਕਿ ਹਰ ਚੀਜ਼ ਕੋਈ ਬੜੀ ਈਜ਼ੀ ਨਹੀਂ ਹੁੰਦੀ ਕਿ ਚੁੱਕ ਲੈਣਾ ਕਿਸੇ ਵੀ ਚੀਜ਼ ਨੂੰ। ਤਾਂ ਇਹਦਾ weight ਜਿਹੜਾ ਹੈ ਉਹ ਵੀ ਬਹੁਤ ਅੱਛਾ ਇਹ ਚੁੱਕਦਾ ਹੈ, ਇਹਦੀ ਸਟਰੈਂਥ ਬਹੁਤ ਅੱਛੀ ਹੈ। ਤਾਂ ਇਹੀ ਹੈ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਅਸੀਂ ਜਿਹੜਾ ਸਪੋਰਟਸ ਵੀ ਕਰਵਾਉਂਦੇ ਹਾਂ ਸਰ।
ਸਕੂਲ ਦੇ ਵਿੱਚ ਜਿਹੜਾ ਵਿਕਰਮਜੀਤ ਦਾ ਜਿਸ ਤਰ੍ਹਾਂ ਗੇਮਾਂ ਵੀ ਕਰਦਾ ਸੀ, ਕੋਈ ਸੁਭਾਅ 'ਚ ਚੇਂਜ ਆਇਆ ਜਾਂ ਮਤਲਬ ਕਿ ਬੱਚਿਆਂ ਨਾਲ ਰਲ ਮਿਲ ਕੇ ਰਹਿੰਦਾ ਸੀ? ਕਿੱਦਾਂ ਦਾ ਮਾਹੌਲ ਸੀਗਾ ਸਕੂਲ ਦਾ?
ਨਹੀਂ ਸਰ, ਇਹ ਬਹੁਤ ਹੀ ਨਾਈਸ ਬੱਚਾ ਹੈਗਾ ਹੈ। ਮੈਂ ਇਹ ਕਹੂੰਗੀ ਕਿ ਇਹ ਨਟੋਰੀਅਸ ਬੱਚਿਆਂ ਦੇ ਵਿੱਚ ਨਹੀਂ ਆਉਂਦਾ। ਇਹਨੂੰ ਮੈਂ ਕਦੇ ਸ਼ਰਾਰਤ ਕਰਦੇ ਹੋਏ ਨਹੀਂ ਦੇਖਿਆ ਸਕੂਲ ਦੇ ਵਿੱਚ। ਜਦੋਂ ਵੀ ਇਹ ਫ੍ਰੀ ਹੁੰਦਾ ਹੈ, ਉਦੋਂ ਇਹ ਆਪਣੀਆਂ ਬੁੱਕਸ ਦੇ ਨਾਲ ਹੁੰਦਾ ਹੈ ਤੇ ਜਦੋਂ ਇਹਨੂੰ ਇਹ ਹੁੰਦਾ ਕਿ ਮੈਂ ਸਪੋਰਟਸ ਕਰਨੀ ਹੈ, ਉਸ ਟਾਈਮ ਇਹ 101% ਆਪਣੀ ਸਪੋਰਟਸ ਨੂੰ ਦਿੰਦਾ ਹੈ। ਤੇ ਇਹ ਈਵਨ ਦੋ ਇਹਦੇ ਨਾਲ ਨਾਲ ਸਾਡੇ ਸਕੂਲ ਕੈਬਨਿਟ ਦੇ ਵਿੱਚ ਸਕੂਲ ਸਪੋਰਟਸ ਕੈਪਟਨ ਵੀ ਹੈ।